ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲੰਧਰ ਨਗਰ ਨਿਗਮ ਦੇ ਵਿੱਚ ਇੱਕ ਉਦਘਾਟਨ ਹੋਇਆ, ਨੀਂਹ ਪੱਥਰ ਰੱਖਿਆ ਗਿਆ, ਸਪੋਰਟਸ ਹੱਬ ਕੋਈ ਇਹੋ ਜਿਹਾ ਨਾਂ ਕਰਕੇ ਹੈ। ਕਹਿੰਦੇ ਉੱਥੇ ਉਸ ਪੱਥਰ ਦੇ ਉੱਪਰ ਲਿਖਿਆ ਸੀ, ਮਾਣਯੋਗ ਕੇਜਰੀਵਾਲ ਮੁੱਖ ਮਹਿਮਾਨ, ਤੇ ਉਦੋਂ ਬਾਅਦ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸੈਕੰਡ ਲਿਖਿਆ ਸੀ। ਅੱਛਾ, ਮੈਂ ਜਿਹੜੀ ਗੱਲ ਕਰਨੀ, ਉੱਥੇ ਬੜਾ ਰੌਲਾ ਪਿਆ। ਇੱਕ ਟੀਵੀ ਵਾਲੇ ਦਿਖਾ ਰਹੇ ਸੀ ਕਿ ਆਹ ਟਰੱਕ ਭਰ ਕੇ ਏਸੀਆਂ ਦਾ ਦਿੱਲੀ ਤੋਂ ਆਇਆ, ਕੁਰਸੀਆਂ ਵੀ ਦਿੱਲੀ ਤੋਂ ਆਈਆਂ ਨੇ, ਦਿੱਲੀ ਵਾਲੇ ਮਜ਼ਦੂਰ ਨੇ, ਦਿਹਾੜੀਏ ਨੇ, ਕੀ ਨੇ? ਹੁਣ ਜੇ ਪੱਥਰ ਦੇ ਉੱਪਰ ਫਾਸਟ ਲਿਖਿਆ ਹੋਇਆ ਵੀ ਮੁੱਖ ਮਹਿਮਾਨ ਅਰਵਿੰਦ ਕੇਜਰੀਵਾਲ, ਤਾਂ ਇਹਦਾ ਮਤਲਬ ਇਹੀ ਹੈ ਵੀ ਦੁਨੀਆ ਦਾ ਸਭ ਤੋਂ ਗਰੀਬ ਮਜ਼ਦੂਰ ਕੇਜਰੀਵਾਲ ਹੈ। ਉਹ ਕਿਉਂ ਹੈ? ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਜਿਹੜੇ ਆ ਨੀਂਹ ਪੱਥਰ ਲੱਗਣਗੇ ਨਾ, ਇਹਦੇ ਉੱਤੇ ਮਜ਼ਦੂਰਾਂ ਦੇ, ਮਿਸਤਰੀਆਂ ਦੇ ਨਾਮ ਹੋਣਗੇ, ਜਿਹੜੇ ਕਰੰਡੀਆਂ ਦੇ ਨਾਲ ਇੱਟਾਂ ਲਾਉਂਦੇ ਨੇ ਉਹਨਾਂ ਦੇ ਨਾਮ ਹੋਣਗੇ, ਇਹ ਕਿਹਾ ਸੀ। ਮੈਂ ਗੱਲ ਕਿਸੇ ਦੇ ਵਿਰੋਧ ਵਿੱਚ ਨਹੀਂ ਕਰਨੀ ਜੀ, ਮੈਂ ਤਾਂ ਉਹ ਜਿਵੇਂ ਕਹਿੰਦੇ ਨੇ ਆਪਣਾ ਗੁੱਭ ਗਵਾਟ ਜਿਹੜਾ ਹੁੰਦਾ ਉਹ ਕੱਢਣਾ ਹੈ। ਕਿਸੇ ਦੇ ਸਮਝ ਵਿੱਚ ਆਵੇ ਨਾ ਆਵੇ ਸਾਨੂੰ ਕੋਈ ਡਿੱਕਾ ਨਹੀਂ, ਅਸੀਂ ਤਾਂ ਆਪਣੀ ਖੁਸ਼ੀ ਦੇ ਨਾਲ ਗੱਲਬਾਤ ਕਰਨੀ ਹੈ ਵੀ ਹੁਣ ਤੁਹਾਡਾ ਢਿੱਡ ਕਿਉਂ ਦੁਖਦਾ? ਜਦੋਂ ਅਗਲੇ ਦੀ ਵਾਰੀ ਹੈ, ਪੰਜ ਸਾਲ ਅਗਲਾ ਰਹੂਗਾ, ਅਗਲਾ ਆਪਣੀਆਂ ਮਨ ਮਰਜ਼ੀਆਂ ਕਰੂਗਾ। ਤੁਸੀਂ ਤਾਂ ਕਹਿੰਦੇ ਕੇਜਰੀਵਾਲ, ਭਗਵੰਤ ਮਾਨ ਸਾਡੇ ਦਿਲਾਂ 'ਚ ਵੱਸਦਾ। ਜੇ ਦਿਲਾਂ 'ਚ ਵੱਸਦਾ ਫਿਰ ਅਗਲਾ ਆਪਣੀ ਮਰਜ਼ੀ ਕਰੂਗਾ। ਤੁਸੀਂ ਦਿਲ 'ਚ ਵਸਾ ਵਸਾ ਕੇ ਰੱਖੋ ਅਗਲੇ ਨੂੰ, ਤੁਹਾਡੀ ਅਗਲਾ ਗੱਲ ਕਿਉਂ ਮੰਨੂਗਾ? ਅਗਲਾ ਏਸੀ ਵੀ ਦਿੱਲੀ ਤੋਂ ਲੈ ਕੇ ਆਊ, ਵੇਟਰ ਵੀ ਦਿੱਲੀ ਤੋਂ ਲੈ ਕੇ ਆਊ, ਕੁਰਸੀਆਂ ਵੀ ਦਿੱਲੀ ਤੋਂ ਆਉਣਗੀਆਂ, ਜਿਹੜਾ ਨੀਂਹ ਪੱਥਰ ਲਾਇਆ ਉੱਥੇ ਉਹ ਵੀ ਦਿੱਲੀ ਤੋਂ ਬਣ ਕੇ ਆਇਆ ਹੋਣਾ। ਅਗਲੇ ਦੀਆਂ ਟਾਈਲਾਂ ਦੀਆਂ ਫੈਕਟਰੀਆਂ ਨੇ, ਉੱਥੋਂ ਹੀ ਬਣਿਆ ਹੋਣਾ। ਜਦੋਂ ਅਗਲਿਆਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਣਾਇਆ, ਕੀ ਕਿਹਾ ਸੀ? ਇੰਨੇ ਲੱਖ ਕਾਲਾਂ ਹੋ ਗਈਆਂ, ਇੰਨੇ ਮੈਸੇਜ ਆ ਗਏ, ਭਗਵੰਤ ਮਾਨ ਨੂੰ ਪੰਜਾਬ ਦੇ ਲੋਕ ਚਾਹੁੰਦੇ ਆ। ਤੇ ਉਦੋਂ ਭੇਡਾਂ ਕੀ ਕਹਿੰਦੀਆਂ ਸੀ? ਇਨਕਲਾਬ ਜਿੰਦਾਬਾਦ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਉਦੋਂ ਇਹੀ ਕਹਿੰਦੇ ਸੀ। ਹੁਣ ਸਵਾਦ ਤਾਂ ਆਉਂਦਾ ਹੀ ਹੋਣਾ।
ਕਿ ਆਉਂਦਾ ਨਹੀਂ? ਬਸ ਫਰਕ ਇੰਨਾ ਕੁ ਹੈ ਵੀ ਉਦੋਂ ਦਰੀਆਂ ਝਾੜ ਕੇ ਬਹਿੰਦੇ ਸੀ, ਹੁਣ ਉਹ ਦਰੀਆਂ ਵੀ ਨਹੀਂ ਮਿਲਦੀਆਂ। ਅਗਲੇ ਪਹਿਲੀ ਲਿਖ ਕੇ ਲਾਉਂਦੇ ਨੇ ਵੀ ਆਹ ਵੀ ਆਈ ਪੀ ਵਾਸਤੇ ਹੈ, ਆਹ ਜਿਹੜੇ ਝਾੜੂ ਮਾਰਨ ਵਾਲੇ ਸੀ, ਝੰਡੀਆਂ ਲਾਉਣ ਵਾਲੇ ਪਿੱਛੇ ਖੜੋ ਜਾ ਕੇ, ਅਗਲੇ ਟੈਂਟ 'ਚ ਵੀ ਨਹੀਂ ਵੜਨ ਦਿੰਦੇ। ਧੁੱਪੇ ਟੋਪੀਆਂ ਦਾ ਟੋਟਣਾ ਰੜ ਜਾਂਦਾ, ਜਿਹਦੇ ਪੱਗ ਬੰਨੀ ਹੁੰਦੀ ਹੈ ਉਹ ਸ਼ਰਮੋ ਸ਼ਰਮੀ ਖੜਦੇ ਨੇ, ਫਿਰ ਗਰਮ ਜਿਹਾ ਪਾਣੀ ਪੀ ਕੇ ਪਿੱਛੇ ਹੋ ਜਾਂਦੇ ਆ। ਲਓ ਨਜ਼ਾਰੇ ਵੀਰ ਮੇਰਿਓ, ਪੰਜ ਸਾਲ ਅਗਲੇ ਨੇ ਰਹਿਣਾ, ਅਗਲੇ ਕੋਲੇ ਚੁਰਾਨਵੇਂ ਐਮ ਐਲ ਏ ਨੇ, ਡੇਢ ਸਾਲ ਰਹਿ ਗਿਆ। ਕਿਉਂ ਮਰਦੇ ਹੋ, ਕਿਉਂ ਪਿੱਟਦੇ ਹੋ? ਤੁਸੀਂ ਬਦਲਾਅ ਹੀ ਕਰਨਾ ਹੁੰਦਾ ਹੈ, ਡੇਢ ਸਾਲ ਬਾਅਦ ਦੁਬਾਰਾ ਫੇਰ ਕਰ ਲਿਓ, ਕਿਸੇ ਨੂੰ ਹੋਰ ਲੱਭ ਲਿਓ। ਤੁਸੀਂ ਲੱਭਣਾ ਹੀ ਹੋਣਾ ਕੋਈ ਘੜੰਮ ਚੌਧਰੀ, ਲੱਭ ਲਿਓ। ਬਥੇਰੇ ਇੱਥੇ ਤੁਹਾਨੂੰ ਮੂਰਖ ਬਣਾਉਣ ਵਾਸਤੇ ਆ ਜਾਣਗੇ, ਮੈਂ ਐਂ ਕਰੂੰ, ਮੈਂ ਬਾਹ ਕਰੂੰ। ਬੀਬੀਆਂ ਨੂੰ ਦੇ ਦੇਣਗੇ ਲੋਲੀਪੌਪ, ਹਜ਼ਾਰ ਰੁਪਈਆ ਪਾਵਾਂਗੇ ਤੁਹਾਡੇ ਅਕਾਊਂਟ ਵਿੱਚ। ਆਏ ਨਹੀਂ ਸੀ ਉਹ ਰਾਹੁਲ ਗਾਂਧੀ ਦੀ ਸਿਸਟਰ, ਕੀ ਨਾਂ ਉਹਦਾ, ਪ੍ਰਿਯੰਕਾ ਗਾਂਧੀ, ਉਹ ਕੀ ਕਹਿੰਦੇ ਸੀ, ਸਿਲੰਡਰ ਦੇਵਾਂਗੇ ਫਿਰ ਹੀ ਅਸੀਂ। ਤੇ ਜਦੋਂ ਉਹਨੇ ਸਿਲੰਡਰ ਕਿਹਾ, ਇਹਨਾਂ ਨੇ ਕਹਿਤਾ ਹਜ਼ਾਰ ਰੁਪਈਆ ਦੇਵਾਂਗੇ ਸਿੱਧੇ ਹੀ ਅਸੀਂ। ਬੀਬੀਆਂ ਨੇ ਕਿਹਾ ਵੀ ਸਿਲੰਡਰ ਭਰਾ ਕੇ ਲਿਆਉਣਾ ਪੈਣਾ, ਹਜ਼ਾਰ ਰੁਪਈਆ ਅਕਾਊਂਟ 'ਚ ਆ ਜਾਣਾ। ਇਹਨਾਂ ਨੇ ਘਰੇ ਆਪਣੇ ਬੰਦਿਆਂ ਤੋਂ ਝਾੜੂਆਂ ਨਾਲ ਕੁੱਟ-ਕੁੱਟ ਕੇ ਵੋਟਾਂ ਪਵਾਈਆਂ, ਇਹ ਸ਼ਰੇਆਮ ਪਤਾ ਹੈ। ਜਦੋਂ ਸ਼ਾਮ ਨੂੰ ਪੰਜ ਕੁ ਵਜੇ ਕਰਨ, ਪੈਗ ਲਾ ਲਿਆ, ਹਾਂ ਲਾ ਲਿਆ, ਵੋਟ ਝਾੜੂ ਨੂੰ ਪਾਉਣੀ ਨਹੀਂ, ਝਾੜੂ ਲਾਉਂ ਫੜ ਕੇ, ਐਦਾਂ ਕਹਿ ਕੇ ਵੋਟਾਂ ਪਵਾਈਆਂ ਨੇ। ਹੁਣ ਬਿਲਕਦੇ ਉਹ ਵੀ ਹੋਣਗੇ ਵੀ ਫੜ ਕੇ ਕਿਉਂ ਨਾ ਛਿੱਤਰ ਫੇਰਿਆ ਉਹਦੇ, ਜਦੋਂ ਵੋਟਾਂ ਪਾਉਣ ਨੂੰ ਕਹਿੰਦੀ ਸੀ। ਇਹ ਗੱਲਾਂ ਹੋਈਆਂ ਨੇ, ਐਵੇਂ ਨਹੀਂ ਤੁਹਾਨੂੰ ਭੇਡਾਂ ਕਿਹਾ ਜਾਂਦਾ। ਕੱਲ ਕਿਸੇ ਨੇ ਦੋ ਭੇਡਾਂ ਲਟਾਈਆਂ ਹੋਈਆਂ, ਉਧਰ ਕੇਜਰੀਵਾਲ ਦੀ ਫੋਟੋ ਲਈ, ਉਧਰ ਭਗਵੰਤ ਮਾਨ ਦੀ ਲਈ, ਦੋਨਾਂ ਕੋਲੇ ਰੰਬੀਆਂ ਸੀ, ਉਹ ਲਾਹੀ ਜਾਂਦੇ ਸੀ ਉੱਨ ਭੇਡਾਂ ਦੀ। ਹੁਣ ਸਾਲ 'ਚ ਇੱਕ ਵਾਰੀ ਲਹਿੰਦੀ ਆ, ਤਿੰਨ ਵਾਰੀ ਲਹਿ ਗਈ, ਦੋ ਕੁ ਵਾਰੀ ਹੋਰ ਲਹਿਣੀ ਆ, ਲਹਾ ਲਓ ਔਖੇ ਸੌਖੇ। ਬਸ ਇੰਨਾ ਕਿ ਨਹਾ ਥੋੜਾ ਜਿਹਾ ਇੱਕ ਅੱਧੀ ਵਾਰ ਵੱਧ ਲਿਆ ਕਰੋ, ਤੇਲ ਲਾ ਲਿਆ ਕਰੋ, ਚੰਗੀ ਤਰ੍ਹਾਂ ਵੱਧ ਜੂਗੀ। ਫਿਰ ਆਖਰੀ ਵਾਰ ਉਹਨੂੰ ਲਹਾ ਕੇ ਫਿਰ ਦੁਬਾਰੇ ਹੋਰ ਪਾਸੇ ਹੋ ਜਿਓ। ਉਹ ਜਿਵੇਂ ਕਹਿੰਦੇ ਕੋਈ ਲੀਡਰ ਭੇਡਾਂ ਨੂੰ ਕੰਬਲ ਵੰਡਣ ਵਾਸਤੇ ਆ ਗਏ, ਤੁਹਾਨੂੰ ਠੰਡ ਲੱਗਦੀ ਹੈ। ਇੱਕ ਭੇਡ ਕਹਿੰਦੀ ਵੀ ਇਹ ਕੰਬਲ ਕਿੱਥੋਂ ਆਉਂਦੇ ਆ, ਬਣਾਏ ਕਿੱਥੋਂ ਨੇ? ਹਾਲਾਂਕਿ ਤੁਹਾਡੀਆਂ ਸੁਣਾਈਆਂ ਹੋਈਆਂ, ਮੈਂ ਤਾਂ ਕੋਟ ਹੀ ਕਰਨ ਲੱਗਾ। ਉਹ ਕਹਿੰਦੀ ਆਪਣੀ ਉੱਨ ਹੈ, ਕੰਬਲ ਬਣਾ ਕੇ ਦੇ ਤੇ, ਲੈ ਲਓ ਤੇ ਲਓ ਨਜ਼ਾਰੇ। ਇਹ ਗੱਲਾਂ ਮੈਂ ਆਪਣੇ ਕੋਲ ਤਾਂ ਕੁਝ ਵੀ ਨਹੀਂ ਕਹੀਆਂ, ਤੁਹਾਡੀਆਂ ਕਹੀਆਂ ਹੋਈਆਂ ਚੱਕੀਆਂ ਨੇ। ਕਿਸੇ ਨੇ ਫੋਨ ਕਰਤਾ, ਕਿਸੇ ਦੀ ਵੀਡੀਓ ਦੇਖ ਲਈ, ਮੈਂ ਤਾਂ ਪੜ੍ਹਿਆ ਵੀ ਨਹੀਂ ਕੁਛ ਕਿਤੇ। ਇਹ ਸਭ ਕੁਝ ਤੁਹਾਡਾ ਹੀ ਹੈ ਜੀ, ਇਹ ਤੁਹਾਡਾ ਹੀ ਜਿਹੜਾ ਭੁਜੀਆ ਬਦਾਣਾ ਖਾਧਾ ਸੀ, ਖਲਾਂ ਤੇ ਬਹਿ ਕੇ ਰੋਟੀਆਂ ਖਾਧੀਆਂ, ਚਟਨੀ ਨਾ ਖਾਣਾ, ਚਾਰ ਨਾ ਖਾਣਾ, ਕਹਿੰਦਾ ਸੀ ਨਾ ਭਗਵੰਤ, ਜਦੋਂ ਪੈਸੇ ਮੁੱਕ ਜਾਂਦੇ ਨੇ ਕਹਿੰਦਾ ਦੋ ਯਾਰਾਂ ਦੋਸਤਾਂ ਤੋਂ ਫੜ ਕੇ ਤੇਲ ਪਵਾ ਲਈਦਾ।
ਤੇ ਹੁਣ ਹੁਣ ਸਵਾਦ ਤਾਂ ਆਉਂਦਾ ਹੋਣਾ। ਮੇਰੇ ਨਾਲ ਬਹੁਤ ਅੜਦੇ ਹੁੰਦੇ ਸੀ, ਲੈ ਇਹਨੂੰ ਕੀ ਪਤਾ ਹੈ, ਇਹ ਫਲਾਣਿਆਂ ਦਾ ਚਮਚਾ ਹੈ, ਧਮਕਿਆਂ ਦਾ ਚਮਚਾ ਹੈ। ਅਸੀਂ ਕਿਸੇ ਦੇ ਚਮਚੇ ਨਹੀਂ। ਐਦਾਂ ਜਿਹੜਾ ਬੰਦਾ ਪੰਜਾਬ ਨੂੰ ਬਰਬਾਦ ਕਰਦਾ, ਉਹਨੂੰ ਇੱਕ ਵਾਰੀ ਜੜ੍ਹਾਂ ਤੋਂ ਹਿਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੋਈ ਵੀ ਹੋਵੇ। ਚਲੋ ਲਾਸਟ ਇਹ ਕਹਿਣਾ ਜੀ, ਜਿਹੜਾ ਉੱਥੇ ਨੀਂਹ ਪੱਥਰ ਰੱਖਿਆ, ਉਦਘਾਟਨ ਕੀਤਾ, ਕੇਜਰੀਵਾਲ ਸਾਹਿਬ ਆਏ, ਅਗਲਿਆਂ ਨੂੰ ਪਤਾ ਹੈ ਵੀ ਅਸੀਂ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਤੇ ਅਸੀਂ ਉਹਨੂੰ ਵਰਤਾਂਗੇ। ਆ ਜਿਹੜੇ ਨਾਲ ਚਮਚੇ ਚਮਚੇ ਜਿਹੇ ਨੇ ਮੋਬਾਈਲਾਂ ਮੋਬਾਈਲਾਂ ਵਾਲੇ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਇਹ ਤਾਂ ਐਵੇਂ ਤੁਰੇ ਜਾਂਦੇ ਫੜ ਲਏ। ਉਹ ਕਹਿੰਦੇ ਕਿਸੇ ਦੇ ਕੋਈ ਮਰ ਗਿਆ, ਉਹਨਾਂ ਨੇ ਮਕਾਨ ਜਾਣਾ ਸੀ ਤੇ ਉਹ ਕਿਸੇ ਨਾਲ ਬੋਲਚਾਲ ਹੈ ਨਹੀਂ ਸੀ। ਉਹ ਕਹਿੰਦੇ ਵੀ ਪੰਜ ਸੱਤ ਬੰਦੇ ਲਿਜਾਣ ਤਾਂ ਜ਼ਰੂਰੀ ਹੈ, ਹੁਣ ਕਿੱਦਾਂ ਕਰੀਏ? ਉਹ ਘਰੋਂ, ਪੁਰਾਣੇ ਸਮੇਂ ਦੀ ਗੱਲ ਹੈ, ਉਹ ਰੇਹੜੀ ਲੈ ਕੇ ਤੁਰ ਪਏ। ਜਿਹੜਾ ਵੀ ਰਾਹ ਵਿੱਚ ਟੱਕਰੇ, ਕਿੱਥੇ ਚੱਲੇ ਆ? ਮੈਂ ਤਾਂ ਵਿਹਲਾ ਹੀ, ਚੱਲ ਫਿਰ ਤੈਨੂੰ ਜਲੇਬੀਆਂ ਖਵਾ ਕੇ ਲਿਆਈਏ। ਦੱਸੇ ਹੈ ਨਾ ਵੀ ਜਾਣਾ ਕਿੱਥੇ, ਵਿਆਹ ਚੱਲੇ ਆ। ਜਿਹੜਾ ਟੱਕਰੇ, ਚੱਲ ਜਲੇਬੀਆਂ ਖਵਾ ਕੇ ਲਿਆਈਏ। ਉਹਨੇ ਪੰਦਰਾਂ ਵੀਹ ਉਹ ਰੇਹੜੀ 'ਚ ਬਹਾ ਲਏ, ਗਾਹਾਂ ਭੋਗ ਪੈਂਦਾ ਸੀ। ਜਿੱਥੇ ਭੋਗ ਪੈਂਦਾ ਸੀ ਉੱਥੇ ਨਾ ਚਾਹ ਨਾ ਪਾਣੀ, ਰਾਮ ਨਾਮ ਸੱਤ ਕਰਕੇ ਅਗਲੇ ਨੇ ਮੋੜ ਤੇ ਤੇ ਰਾਹ ਵਿੱਚ ਆਉਂਦੇ ਹੋਏ ਲੜ ਪਏ, ਕਹਿੰਦੇ ਤੂੰ ਤਾਂ ਜਲੇਬੀਆਂ ਕਹਿੰਦਾ ਸੀ। ਇਹ ਗੱਲ ਗੌਰ ਜੇ ਕਰੋ, ਹੋਇਆ ਤੁਹਾਡੇ ਨਾਲ ਇਦਾਂ ਹੀ ਹੈ। ਕੀ ਕਹਿੰਦਾ ਸੀ ਭਗਵੰਤ ਮਾਨ? ਕਹਿੰਦਾ ਜੇ ਅਕਾਲੀਆਂ ਨੇ ਇਕੱਠ ਕਰਨਾ ਹੋਵੇ ਚਾਲੀ ਹਜ਼ਾਰ ਦੀਆਂ ਜਲੇਬੀਆਂ ਲੱਗਣਗੀਆਂ। ਇਹ ਵੀਡੀਓ ਪਈਆਂ ਨੇ, ਸੁਣ ਲਿਓ ਤੁਸੀਂ ਚੰਗੀ ਤਰ੍ਹਾਂ। ਚਲੋ ਕੋਈ ਨਹੀਂ, ਮੈਂ ਨਾ ਭਗਵੰਤ ਮਾਨ ਨੂੰ ਮਾੜਾ ਕਹਿਣਾ ਜੀ, ਨਾ ਤੁਹਾਨੂੰ ਕਹਿਣਾ। ਮੈਂ ਤਾਂ ਉਹਨਾਂ ਨੂੰ ਕਹਿਣਾ ਵੀ ਜਿਹੜੇ ਭੇਡਾਂ ਵਰਗੇ ਲੋਕ ਵੋਟਾਂ ਪਾਉਂਦੇ ਆ। ਜੇ ਤੁਸੀਂ ਭੇਡਾਂ ਵਰਗੇ ਹੋ, ਤੁਸੀਂ ਗੁੱਸਾ ਕਰ ਲਿਓ। ਜੇ ਭੇਡਾਂ ਨਹੀਂ ਹੈਗੇ, ਫਿਰ ਗੁੱਸਾ ਕਿਉਂ ਕਰਨਾ ਜੀ? ਫਿਰ ਲੋੜ ਹੀ ਨਹੀਂ। ਡੇਢ ਸਾਲ ਰਹਿ ਗਿਆ, ਲੈਣ ਦਿਓ ਨਜ਼ਾਰੇ ਅਗਲੇ ਨੂੰ। ਤੇ ਤੁਸੀਂ ਬਦਲਾਅ ਵਾਲਾ ਢੋਲ ਦੁਬਾਰਾ ਫੇਰ ਵਜਾ ਲਿਓ। ਜੇ ਪਾਟ ਪੂਟ ਗਿਆ ਤਾਂ ਨਵਾਂ ਲੈ ਕੇ ਰੱਖ ਲਿਓ। ਸਿੱਖ ਲਓ ਮਾੜਾ ਮੋਟਾ ਵੀ ਪਹਿਲਾਂ ਤੁਹਾਨੂੰ ਹੋਰ ਵਜਾਈ ਸੀ, ਹੁਣ ਹੋਰ ਵਜਾ ਦਿਆਂਗੇ। ਪਹਿਲਾਂ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ, ਉਹਨੂੰ ਘਸਾਈ ਗਏ, ਹੁਣ ਕੋਈ ਹੋਰ ਲੱਭ ਲਿਓ, ਹਿੰਦੀ ਲੱਭ ਲਿਓ ਹੁਣ ਕੋਈ। ਅੱਛਾ, ਰਿਜ਼ਲਟ ਤੁਹਾਨੂੰ ਮਿਲਣ ਵਾਲਾ ਹੈ, ਲਿਖ ਲਿਓ ਗੱਲ ਮੇਰੀ। ਜੇ ਕਿਤੇ ਸੰਜੀਵ ਅਰੋੜਾ ਇਲੈਕਸ਼ਨ ਜਿੱਤ ਗਿਆ, ਫਿਰ ਕੀ ਹੋਣਾ ਹੈ? ਰਾਜ ਸਭਾ ਦੇ ਵਿੱਚ ਘੁੰਮ ਘੁਮਾ ਕੇ ਕੁਰਸੀ ਕਿੱਥੇ ਡਾਹੁਣੀ ਹੈ ਕੇਜਰੀਵਾਲ ਨੇ, ਇਹ ਤੁਹਾਨੂੰ ਪਤਾ ਹੈ ਚੰਗੀ ਤਰ੍ਹਾਂ, ਮੈਥੋਂ ਨਾ ਕਹਾਓ। ਮਤਲਬ ਵੇਟ ਕਰੋ ਮਹੀਨਾ ਕੁ ਵੀ ਕੀ ਹੋਣਾ। ਬੁੱਝ ਤਾਂ ਤੁਸੀਂ ਗਏ ਹੋਣੇ, ਮੈਂ ਕਹਿਣਾ ਕੀ ਚਾਹੁੰਦਾ, ਕੁਰਸੀ ਘੁਮਾਉਣੀ ਹੈ ਬਸ। ਆ ਜਿਹੜੀ ਮੇਰੇ ਕੋਲ ਹੈ, ਇਹ ਆਪਣੇ ਆਪ ਘੁੰਮ ਜਾਂਦੀ ਹੈ। ਮੁੱਖ ਮੰਤਰੀ ਵਾਲੀ ਤਾਂ ਮਹਿੰਗੀ ਹੁੰਦੀ ਹੈ, ਉਹ ਤਾਂ ਸ਼ਾਇਦ ਸ਼ਾਇਦ ਰਿਮੋਟ ਦੀ ਹੋਵੇ, ਦਿੱਲੀਓਂ ਅਗਲੇ ਬੈਠੇ ਨੇ ਘੁਮਾ ਲੈਣੀ ਹੈ ਵੀ ਇੱਧਰ ਨੂੰ ਕਰ ਮਾੜੀ ਜੀ, ਮੈਂ ਬੈਠਣਾ। ਚੱਪਲਾਂ ਵਾਲਾ ਲਾਲਾ ਨਹੀਂ, ਉਹ ਚੱਪਲਾਂ ਨਾ ਜਿਹੜੀਆਂ ਉਹਨੇ ਪਾਈਆਂ ਸੀ ਦੋ ਸੌ ਦੀਆਂ, ਉਹ ਆਮ ਇੱਥੇ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਉਹ ਪਾ ਕੇ ਰੱਖਦੀ ਸੀ। ਉਹਨੇ ਕਿਉਂ ਪਾਈਆਂ ਸੀ? ਲੋਕਾਂ ਨੂੰ ਦਿਖਾਉਣਾ ਸੀ ਵੀ ਇਹ ਤਾਂ ਬੜਾ ਸਿੰਪਲ ਬੰਦਾ ਹੈ, ਇਹ ਤਾਂ ਆਮ ਆਦਮੀ ਪਾਰਟੀ ਹੈ, ਇਹ ਤਾਂ ਆਮ ਬੰਦਾ ਹੈ। ਤੇ ਉਹਨਾਂ ਚੱਪਲਾਂ ਨੇ ਅੱਧਾ ਪੰਜਾਬ ਲੁੱਟ ਲਿਆ। ਉਹਨਾਂ ਚੱਪਲਾਂ ਨੇ ਅੱਧਾ ਪੰਜਾਬ ਲੁੱਟ ਕੇ ਦਿੱਲੀ ਭੇਜਤਾ। ਪਤਾ ਤੁਹਾਨੂੰ ਆ ਜਿਹੜੇ ਐਮਐਲਏ ਨਾ ਚੁਰਾਨਵੇਂ, ਇਹ ਤਾਂ ਕਰਿੰਦੇ ਨੇ। ਇਹਨੂੰ ਤਾਂ ਕਿਹਾ ਹੋਇਆ ਤੂੰ ਪੈਸੇ ਇਕੱਠੇ ਕਰੀ ਚੱਲ, ਸ਼ਾਮ ਨੂੰ ਗੱਡੀ ਆ ਜਾਊ, ਤੇ ਸ਼ਾਮ ਨੂੰ ਭਰ ਜਾਂਦੀ ਹੈ, ਫਿਰ ਚਲੋ ਦਿੱਲੀ। ਅੱਧੀ ਪੰਜਾਬ ਪੁਲਿਸ ਦੀ ਹੁੰਦੀ ਹੈ, ਅੱਧੀ ਆ ਸੌਰੀ ਅੱਧੀ ਪੰਜਾਬ ਦੀ ਪੁਲਿਸ ਹੁੰਦੀ ਹੈ, ਅੱਧੀ ਦਿੱਲੀ ਦੀ ਹੁੰਦੀ ਹੈ, ਤੇ ਪੈਸਿਆਂ ਵਾਲੀਆਂ ਗੱਡੀਆਂ ਲਾਈਆਂ ਹੁੰਦੀਆਂ ਨੇ ਵਿਚਾਲੇ। ਇਦਾਂ ਹੀ ਆ ਜਨਾਬ। ਚਲੋ ਬਹੁਤਾ ਕਾਹਨੂੰ ਕੁਛ ਕਹਿਣਾ, ਮੈਂ ਤਾਂ ਭੇਡਾਂ ਦੀ ਗੱਲ ਕੀਤੀ ਹੈ। ਕੇਜਰੀਵਾਲ ਵੀ ਜਿਉਂਦਾ ਰਵੇ, ਭਗਵੰਤ ਮਾਨ ਦਾ ਵੀ ਧੰਨਵਾਦ, ਪੰਜ ਸਾਲ ਕੱਢ ਤੇ, ਨਹੀਂ ਤਾਂ ਅਕਾਲੀਆਂ ਵਾਂਗੂ ਇਹ ਮਸ਼ਹੂਰ ਹੋ ਜਾਣਾ ਸੀ ਕਿ ਜਦੋਂ ਅਕਾਲੀਆਂ ਦਾ ਰਾਜ ਆਇਆ, ਗੰਢੇ ਤਿੰਨ ਰੁਪਏ ਕਿਲੋ, ਖੰਡ ਛਿੱਤਰਾਂ ਦੇ ਬਰਾਬਰ, ਨਹੀਂ ਤਾਂ ਏਦਾਂ ਫੁਕਰੀਆਂ ਮਾਰ ਰਹੀਆਂ ਸੀ। ਫਿਰ ਵੀ ਥੋੜਾ ਜਿਹਾ ਬਚਾਅ ਰੱਖਿਆ ਉਹਨੇ, ਮਹਿੰਗਾਈ ਕਰਕੇ ਰੱਖੀ, ਸਿਲੰਡਰ ਪੂਰੇ ਮਹਿੰਗੇ ਹੋਏ, ਬਿਜਲੀ ਦੇ ਬਿੱਲ ਵੀ ਸ਼ਾਇਦ ਆ ਜਾਣ। ਇਹ ਭਕਾਈ ਲੱਗਦੀ ਹੈ ਤੁਹਾਨੂੰ, ਪਰ ਜਿਨ੍ਹਾਂ ਨੂੰ ਪਤਾ ਹੈ ਨਾ ਇਹਨਾਂ ਗੱਲਾਂ ਦਾ, ਉਹ ਕਹਿੰਦੇ ਨੇ ਗਿਆਨੀ ਜੀ ਧੰਨਵਾਦ, ਉਹ ਕਹਿੰਦੇ ਨੇ ਤੁਹਾਡੀ ਉਮਰ ਲੰਬੀ ਹੋਵੇ, ਇਦਾਂ ਕਹਿੰਦੇ ਨੇ ਮੈਨੂੰ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।